ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੀਐਮ Bhagwant Mann ਨੇ ਕੀਤਾ ਸਿਆਸੀ ਧਮਾਕਾ, ਲਾਤੇ ਸਾਰੇ ਖੂੰਜੇ, ਦੱਸਿਆ ਕਿ ਪੰਜਾਬ ਦੇ ਸੀਐਮ ਦੀ ਕੀ ਪਾਵਰ ਹੈਗੀ ਹੈ। ਆਖਰ ਸਾਰਾ ਮਾਮਲਾ ਕੀ ਹੈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਸਿਆਸੀ ਧਮਾਕਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਲਗਾਤੇ ਸਾਰੇ ਹੀ ਖੂੰਜੇ, ਪਾਵਰ ਆਪਣੇ ਹੱਥ ਵਿੱਚ ਲੈ ਲਈ ਹੈ ਤੇ ਦਿਖਾ ਦਿੱਤੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਪਾਵਰ ਕੀ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਦਿੱਲੀ ਲੌਬੀ ਵਾਲੇ ਦੂਸਰੀਆਂ ਪਾਰਟੀਆਂ ਵੱਲੋਂ ਤੰਜ ਕੱਸੇ ਜਾਂਦੇ ਸੀ ਕਿ ਸਾਰਾ ਤਾਮ ਝਾਮ, ਸਾਰੀ ਅਫਸਰਸ਼ਾਹੀ, ਸਾਰੀ ਬਿਊਰੋਕ੍ਰੇਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ। ਜੋ ਫੈਸਲੇ ਲਏ ਜਾਂਦੇ ਨੇ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਲਏ ਜਾਂਦੇ ਨੇ। ਇਹ ਇਲਜ਼ਾਮ ਲਗਾਏ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਰਾਜਾ ਵੜਿੰਗ, ਸੁਨੀਲ ਕੁਮਾਰ ਜਾਖੜ ਅਤੇ ਕੈਪਟਨ ਅਮਰਿੰਦਰ ਸਿੰਘ ਹੁਣਾਂ ਵਰਗ ਵੱਲੋਂ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਤਾਂ ਸਿਰਫ ਨਾਮ ਦੇ ਮੁੱਖ ਮੰਤਰੀ Bhagwant Mann ਨੇ, ਲੇਕਿਨ ਜੋ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕੀਤਾ, ਵਿਰੋਧੀਆਂ ਦੇ ਕੰਨ ਖੜੇ ਹੋ ਗਏ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਨੇ, ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਚਿੱਟਾ ਜਾਂ ਸਰਿੰਜਾਂ ਨਹੀਂ ਫੜਾਈਆਂ। ਉਹਨਾਂ ਕਿਹਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਾਂਗਰਸ ਦੀ ਵੀ ਸਰਕਾਰ ਬਣੀ, ਸ਼੍ਰੋਮਣੀ ਅਕਾਲੀ ਦਲ ਦੀ ਵੀ ਸਰਕਾਰ ਬਣੀ, ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਤਹਿਤ ਵੀ ਦੋ ਤੋਂ ਤਿੰਨ ਵਾਰ ਪੰਜਾਬ ਦੀ ਸਰਕਾਰ ਬਣੀ, ਲੇਕਿਨ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਫੜਾਇਆ ਕੀ? ਇਹਨਾਂ ਨੇ ਫੜਾਇਆ ਚਿੱਟਾ, ਇਹਨਾਂ ਨੇ ਫੜਾਇਆ ਨਸ਼ਾ, ਇਹਨਾਂ ਨੇ ਫੜਾਇਆ ਇਹਨਾਂ ਨੇ ਫੜਾਈਆਂ ਸਰਿੰਜਾਂ। ਲੇਕਿਨ ਅਸੀਂ ਸਰਿੰਜਾਂ ਨਹੀਂ ਫੜਾ ਰਹੇ, ਅਸੀਂ ਨਸ਼ਾ ਨਹੀਂ ਦੇ ਰਹੇ ਪੰਜਾਬ ਦੀ ਜਵਾਨੀ ਨੂੰ, ਅਸੀਂ ਉਹਨਾਂ ਨੂੰ ਨੌਕਰੀਆਂ ਦੇ ਰਹੇ ਹਾਂ, ਅਸੀਂ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਚੰਗੇ ਇਨਸਾਨ ਬਣੋ, ਚੰਗੀ ਪੜ੍ਹਾਈ ਕਰੋ ਅਤੇ ਚੰਗੇ ਅਹੁਦਿਆਂ ਤੇ ਜਾਓ। ਉਹਨਾਂ ਕਿਹਾ ਤੁਸੀਂ ਆਪਣੇ ਰਾਜ ਦੇ ਵਿੱਚ ਚੰਮਦੀਆਂ ਚਲਾਈਆਂ, ਇਸ ਕਰਕੇ ਲੋਕਾਂ ਨੇ ਤੁਹਾਨੂੰ ਜਿਹੜਾ ਹੈ ਠੋਕ ਕੇ ਜਵਾਬ ਦਿੱਤਾ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜੇਕਰ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਤਾਂ ਲੋਕ ਤੁਹਾਨੂੰ ਮੂੰਹ ਨਾ ਵੱਟਦੇ। ਲੋਕਾਂ ਨੇ ਇਸ ਕਰਕੇ ਪਿੱਠ ਵਿਖਾਈ ਕਿ ਤੁਸੀਂ ਲੋਕਾਂ ਦੇ ਕੋਲੋਂ ਪੰਜਾਬ ਦੇ ਵੋਟਾਂ ਵੀ ਲਈਆਂ, ਸਰਕਾਰਾਂ ਵੀ ਬਣਾਈਆਂ, ਕਦੇ ਸ਼੍ਰੋਮਣੀ ਅਕਾਲੀ ਦਲ ਤੇ ਕਦੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਤੇ ਕਦੇ ਕਾਂਗਰਸ ਦੀ, ਲੇਕਿਨ ਤੁਸੀਂ ਪੰਜਾਬ ਦੇ ਲੋਕਾਂ ਨੂੰ ਦਿੱਤਾ ਕੀ? ਤੁਸੀਂ ਆਪ ਕੱਖਾਂ ਤੋਂ ਲੱਖਾਂ ਦੇ ਹੋ ਗਏ, ਤੁਸੀਂ ਕਰੋੜਾਂ ਰੁਪਏ ਇਕੱਠੇ ਕਰ ਲਏ ਤੇ ਇੱਕ ਅਦਾਲਤ ਇੱਥੇ ਹੈ, ਇੱਕ ਅਦਾਲਤ ਉੱਥੇ ਦਰਗਾਹ ਦੇ ਵਿੱਚ ਹੈ, ਉੱਥੇ ਅਮਲਾਂ ਦੇ ਨਿਬੇੜੇ ਹੋਣਗੇ।
ਤੁਸੀਂ ਚਿੱਟੇ ਦੇ ਨਸ਼ੇ ਦੇ ਵਿੱਚੋਂ ਜ਼ਮਾਨਤ ਲੈ ਕੇ ਬਾਹਰ ਆਏ ਹੋ ਤੇ ਤੁਸੀਂ ਹੁਣ ਮੁੱਛਾਂ ਨੂੰ ਤਾਅ ਦੇ ਰਹੇ ਹੋ। ਤੁਸੀਂ ਇੱਥੋਂ ਦੇ ਕਾਨੂੰਨ ਤੋਂ ਬਚ ਸਕਦੇ ਹੋ, ਲੇਕਿਨ ਜਿਹੜਾ ਕਾਨੂੰਨ ਰੱਬ ਦਾ ਹੈ, ਜਿਹੜਾ ਖੁਦਾ ਦਾ ਹੈ, ਉਸ ਤੋਂ ਤੁਹਾਡੇ ਵੱਲੋਂ ਨਹੀਂ ਬਚਿਆ ਜਾਵੇਗਾ। ਇੱਕ ਪਾਸੇ ਉਹਨਾਂ ਨੇ ਰਗੜਿਆ, ਰਗੜੇ ਲਗਾਏ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਦੂਸਰੀਆਂ ਪਾਰਟੀਆਂ ਦੇ ਆਗੂ ਆਗੂਆਂ ਨੂੰ, ਜਿਨ੍ਹਾਂ ਵੱਲੋਂ ਸਿਆਸੀ ਹਮਲੇ ਕੀਤੇ ਜਾ ਰਹੇ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਇਹ ਵੀ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੇ ਰੰਗ ਵਿਖਾ ਦਿੱਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਨੂੰ ਕਿ ਮੁੱਖ ਮੰਤਰੀ ਦੀ ਪਾਵਰ ਮੁੱਖ ਮੰਤਰੀ ਦੀ ਪਾਵਰ ਹੁੰਦੀ ਹੈ। ਹਾਲਾਂਕਿ ਡਿਪਟੀ ਸੀਐਮ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਚਰਚਾ ਬਣੀ ਹੋਈ ਸੀ, ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਆਪਣੇ ਬਲ ਬੂਤੇ ਉੱਤੇ ਦੋ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਦੋ ਡਿਪਟੀ ਸੀਐਮ ਲਗਾਉਣਗੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਉਹ ਸਾਰਾ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਤੋਂ ਬਿਨਾਂ ਹੁਣ ਰਹਿੰਦਾ ਸਮਾਂ ਪੱਤਾ ਵੀ ਨਹੀਂ ਹਿੱਲੇਗਾ। ਪੰਜਾਬ ਦੀ ਸਿਆਸਤ ਵਿੱਚ ਜੇਕਰ ਕੈਬਨਿਟ ਦੇ ਵਿੱਚ ਉਲਟ ਫੇਰ ਬਦਲਾਵ ਕਰਨਾ ਹੈ ਤਾਂ ਉਹ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਕੀਤਾ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਜਿ ਕੱਲ ਜਿੱਥੇ ਪੰਜਾਬ ਦੇ ਮੁੱਖ ਮੰਤਰੀ Bhagwant Mann ਅੱਗੇ ਤੁਰ ਰਹੇ ਸੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪਿੱਛੇ, ਯਾਨੀ ਕਿ ਦਿੱਲੀ ਲੌਬੀ ਵਾਲੇ ਕੱਲ ਪਿੱਛੇ ਦੇਖੇ ਗਏ। ਹਾਲਾਂਕਿ ਤਕਰੀਬਨ ਅਜਿਹਾ ਹੁੰਦਾ ਹੈ ਕਿ ਪੰਜਾਬ ਆਮ ਆਦਮੀ ਪਾਰਟੀ ਦੇ ਸੁਪਰੀਮੋ ਅੱਗੇ ਹੁੰਦੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਪਿੱਛੇ ਹੁੰਦੇ ਨੇ, ਲੇਕਿਨ ਕੱਜ ਕੱਲ ਕੁਝ ਵਿਲੱਖਣ ਦੇਖਣ ਨੂੰ ਮਿਲਿਆ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਅੱਗੇ ਅਤੇ ਜਿੰਨੇ ਵੀ ਵਿਧਾਇਕ ਸੀ, ਜਿੰਨੇ ਵੀ ਮੰਤਰੀ ਸੀ, ਉਹਨਾਂ ਨੇ ਜਿਹੜਾ ਹੈ ਗੋਡੀ ਹੱਥ ਲਾਏ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ। ਉਹ ਨਾ ਝੁਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਨਾ ਮਨੀਸ਼ ਸਿਸੋਦੀਆ ਦੇ। It means ਕਿ ਸਭ ਕੁਝ ਠੀਕ ਨਹੀਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਆਪਣੀ ਮੁੱਖ ਮੰਤਰੀ ਦੀ ਕੁਰਸੀ ਵਾਲੀ ਪਾਵਰ ਦਾ ਜਿਹੜਾ ਮੁਜ਼ਾਹਰਾ ਹੈ ਉਹ ਕਰ ਦਿੱਤਾ ਹੈ। ਹਾਲਾਂਕਿ ਵਿਰੋਧੀਆਂ ਵੱਲੋਂ ਤੰਜ ਕੱਸੇ ਜਾਂਦੇ ਸੀ, ਨਹੀਂ ਜੀ ਇਹ ਤਾਂ ਨਾਮ ਦੇ ਮੁੱਖ ਮੰਤਰੀ ਨੇ, ਇਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੋ ਵੀ ਵੱਡੇ ਫੈਸਲੇ ਲੈਂਦੇ ਨੇ ਉਹਨਾਂ ਵੱਲੋਂ ਲਏ ਜਾਂਦੇ ਨੇ। ਨਹੀਂ, ਅਜਿਹਾ ਕੁਝ ਨਹੀਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲ ਪਾਵਰ ਹੈ, ਸ਼ਕਤੀ ਹੈ। ਲੋਕਾਂ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾ ਕੇ ਉਹਨੂੰ ਮੁੱਖ ਮੰਤਰੀ ਬਣਾਇਆ ਹੈ। ਇਸ ਕਰਕੇ ਮੁੱਖ ਮੰਤਰੀ ਦੀ ਪਾਵਰ ਨੂੰ ਚੈਲੰਜ ਕਰਨਾ ਪਾਰਟੀਆਂ ਨੂੰ ਮਹਿੰਗਾ ਪੈ ਸਕਦਾ ਹੈ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ, ਅਸੀਂ ਵਿਕਾਸ ਵੀ ਕਰਾਂਗੇ, ਅਸੀਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਵਾਅਦਿਆਂ ਨੂੰ ਪੂਰਾ ਵੀ ਕੀਤਾ ਜਾਵੇਗਾ। ਪੂਰੇ ਕਰਨ ਤੋਂ ਬਾਅਦ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਰਹਿੰਦੇ ਖੂੰਹਦੇ ਵਾਅਦੇ ਅਤੇ ਨਸ਼ੇ ਦਾ ਪੰਜਾਬ ਦੇ ਵਿੱਚੋਂ ਖਾਤਮਾ ਕੀਤਾ ਜਾਵੇਗਾ, ਗੈਂਗਸਟਰਾਂ ਦਾ ਪੰਜਾਬ ਦੇ ਵਿੱਚੋਂ ਖਾਤਮਾ ਕੀਤਾ ਜਾਵੇਗਾ ਤੇ ਜਿਹੜੇ ਆਪਣੀਆਂ ਵਾਰੀਆਂ ਦੀ ਉਡੀਕ ਕਰ ਰਹੇ ਨੇ, ਜਿਹੜੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੱਲ ਟਿਕਟਿਕੀ ਲਗਾ ਕੇ ਦੇਖ ਰਹੇ ਨੇ, ਉਹਨਾਂ ਦੀ ਵਾਰੀ ਕਦੇ ਨਹੀਂ ਆਵੇਗੀ। ਦੋ ਹਜ਼ਾਰ ਸਤਾਈ ਛੱਡੋ, ਅਸੀਂ ਦੋ ਹਜ਼ਾਰ ਬੱਤੀ ਦੇ ਵਿੱਚ ਵੱਡੇ ਪੱਧਰ ਤੇ ਉੱਪਰ ਆ ਕੇ ਸਰਕਾਰ ਬਣਾਵਾਂਗੇ। ਧੰਨਵਾਦ।